ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ surewala bakramandi ਤੇ। ਬਾਈ ਜੀ ਵੀ ਪਹੁੰਚੇ ਆ, ਪਿੰਡ ਇਹਨਾਂ ਦਾ ਖੋਖਰ ਆ। ਸਾਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਹਨਾਂ ਨੇ ਨਵੀਂ ਮੰਡੀ ਲਾਉਣ ਲੱਗਣਾ ਹੈ ਪਿੰਡ ਖੋਖਰ ਵਿਖੇ। ਸਾਰੀ ਗੱਲਬਾਤ ਆਪਾਂ ਬਾਈ ਜੀ ਹਰਾਂ ਨਾਲ ਕਰਦੇ ਹਾਂ ਤੇ ਵਾਰ ਵੀ ਇਹਨਾਂ ਤੋਂ ਪੁੱਛਦੇ ਹਾਂ, ਨਾਂ ਵੀ ਬਾਈਆਂ ਤੋਂ ਪੁੱਛਦੇ। ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਕੀ ਨਾਂ ਜੀ ਆਪਣਾ? ਜੱਗਾ ਬਰਾੜ। ਆਪਣਾ ਕੀ ਨਾਂ ਬਾਈ?
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ। ਤੇ ਬਾਈ ਜੀ ਆਪਣਾ ਕਿਹੜੇ ਵਾਰ ਦੀ ਮੰਡੀ ਲਾਉਣ ਲੱਗੇ ਖੋਖਰ?
ਸ਼ਨੀਵਾਰ ਨੂੰ ਬਾਈ, ਦਾਣਾ ਮੰਡੀ ਦੇ ਵਿੱਚ।
ਦਾਣਾ ਮੰਡੀ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਮੁਕਤਸਰ ਰੋਡ, ਸਰਾਏ ਨਾਗਾ ਦੇ ਬਿਲਕੁਲ ਨਾਲ ਬਾਈ।
ਠੀਕ ਹੈ। ਤੇ ਹਰ ਸ਼ਨੀਵਾਰ ਲੱਗਿਆ ਕਰੂਗਾ ਬਾਈ? ਤੇ ਪ੍ਰਬੰਧਾਂ ਦੇ ਬਾਰੇ ਗੱਲ ਕਰੀਏ ਤਾਂ ਬਾਈ, ਛਾਂ ਛੂੰ ਦੇ ਪ੍ਰਬੰਧ ਠੀਕ ਆ?
ਹਾਂਜੀ ਹਾਂਜੀ, ਪੂਰਾ।
ਚਾਹ ਪਾਣੀ ਦਾ, ਲੰਗਰ ਦਾ ਜੀ?
ਚਾਹ ਦਾ ਪੂਰਾ, ਲੰਗਰ ਦਾ ਪ੍ਰਬੰਧ ਹੈ ਜੀ।
ਲਓ ਵੀ, ਹਰ ਸ਼ਨੀਵਾਰ ਨੂੰ ਦੋਸਤੋ ਬੱਕਰਾ ਮੰਡੀ ਪਿੰਡ ਖੋਖਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਹਰੀਕੇ ਕਲਾਂ ਦੇ ਬਿਲਕੁਲ ਨਾਲ ਪੈਂਦਾ ਇਹ। ਇੱਕ ਪਾਸੇ ਹਰਾਜ ਰਹਿ ਜਾਂਦਾ ਹੈ, ਇੱਕ ਪਾਸੇ ਵਿੜੰਗ ਰਹਿ ਜਾਂਦਾ ਹੈ, ਦੂਜੇ ਪਾਸੇ ਦੋਸਤੋ ਭੁੱਟੀ ਵਾਲਾ ਰਹਿ ਜਾਂਦਾ ਹੈ, ਪਿੰਡ ਵਿਚਾਲੇ ਹੀ ਰਹਿ ਜਾਂਦਾ ਹੈ। ਇੱਥੇ ਦੋਸਤੋ ਸਾਰੇ ਮੇਰੇ ਵੀਰ ਜ਼ਰੂਰ ਪਹੁੰਚਿਆ ਕਰੋ, ਬੱਕਰਾ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ। ਪ੍ਰਬੰਧ ਜਿੱਦਾਂ ਦੇ ਤੁਸੀਂ ਕਹੋਗੇ ਉਸੇ ਤਰ੍ਹਾਂ ਦੇ ਹੋਣਗੇ। ਇੱਕ ਵਾਰੀ ਤੁਸੀਂ ਦਰਸ਼ਨ ਜ਼ਰੂਰ ਦੇਣੇ ਆ ਤੇ ਮੰਡੀ ਦੀ ਰੌਣਕ ਨੂੰ ਵਧਾਉਣਾ ਹੈ। ਤੇ ਬਾਈ ਜੀ, ਆਇਆ ਸੋਮਵਾਰ ਤੋਂ ਲਾਗੂ ਚੱਲ ਜਾਣੀ ਹੈ ਮੰਡੀ?
ਆਉਂਦੇ ਸ਼ਨੀਵਾਰ ਤੋਂ।
ਆ ਸ਼ਨੀਵਾਰ ਤੋਂ, ਯਾਨੀ ਅੱਜ ਐਤਵਾਰ ਆ ਤੇ ਆਉਂਦੇ ਸ਼ਨੀਵਾਰ ਨੂੰ।
ਹਾਂਜੀ, ਆਉਂਦੇ ਸ਼ਨੀਵਾਰ ਨੂੰ।
ਆਉਂਦੇ ਸ਼ਨੀਵਾਰ ਨੂੰ ਬਾਈ ਜੀ ਮੰਡੀ ਪਿੰਡ ਖੋਖਰ ਵਿਖੇ ਚੱਲ ਜਾਣੀ ਆ ਤੇ ਸਾਰੇ ਮੇਰੇ ਵੀਰ ਪਹੁੰਚਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਾਰਿਆਂ ਦੇ ਸਹਿਯੋਗ ਨਾਲ ਚੱਲਣੀ ਆ ਵੀਰੇ, ਤੁਸੀਂ ਸਾਰੇ ਸਹਿਯੋਗ ਦਿਓ ਮੇਰੇ ਭਰਾ।
ਠੀਕ ਹੈ ਜੀ, ਠੀਕ, ਓਕੇ ਜੀ।